ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਤੁਸੀਂ ਕੱਟੀਆਂ ਵੱਛੀਆਂ ਜਲਦੀ ਕਿਵੇਂ ਤਿਆਰ ਕਰ ਸਕਦੇ ਹੋ। ਜਿਵੇਂ ਕਿ ਆਪਾਂ ਨੂੰ ਪਤਾ ਕਿ ਜਿਹੜੀ ਵੱਛੀ ਆ, ਵੱਛੀ ਉਹ 10-12 ਮਹੀਨਿਆਂ ਦੇ ਵਿੱਚ ਗੱਭਣ ਹੋ ਜਾਂਦੀ ਆ ਤੇ ਕੱਟੀ ਆ ਜਿਹੜੀ ਉਹ 16-17 ਮਹੀਨਿਆਂ ਦੇ ਵਿੱਚ ਗੱਭਣ ਹੋ ਜਾਂਦੀ ਹੈ, ਜੇ ਆਪਾਂ ਸਹੀ ਸੰਭਾਲ ਰੱਖੀਏ। ਜਿੱਦੋਂ ਤੋਂ ਆਪਣੇ ਕੋਲੇ ਆਪਣੇ ਪਸ਼ੂ ਸੂੰਦੇ ਆ, ਉਦੋਂ ਤੋਂ ਆਪਾਂ ਜੇ ਸਹੀ ਖੁਰਾਕ ਦੇਵਾਂਗੇ ਤਾਂ 16-17 ਮਹੀਨਿਆਂ ਦੇ ਵਿੱਚ ਤੁਸੀਂ ਕੱਟੀ ਵੱਛੀ ਤਿਆਰ ਕਰ ਸਕਦੇ ਹੋ। ਕਿਵੇਂ ਕਰਨੀ ਆ, ਕੀ ਕੀ ਚੀਜ਼ਾਂ ਦੇਣੀਆਂ, ਉਹ ਆਪਾਂ ਸਾਰੀ ਨੌਲੇਜ ਦੇਵਾਂਗੇ ਤੁਹਾਨੂੰ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ 'ਚ ਦੱਸਿਆ ਸੀਗਾ ਕਿ ਤੁਸੀਂ ਕਾਫ ਨੂੰ ਜਲਦੀ ਤਿਆਰ ਕਰਨ ਵਾਸਤੇ ਨਾਲ ਕੀ ਕੀ ਚੀਜ਼ਾਂ ਦੇਣੀਆਂ। ਨੰਬਰ 1 ਤੇ ਤੁਹਾਨੂੰ ਬੌਲਾ, ਜਦੋਂ ਆਪਣਾ ਮੱਝ ਸੂਪੀ ਜਾਂ ਗਾਂ ਸੂਪੀ, ਉਹਨੂੰ ਜਿਹੜਾ 1-2 ਘੰਟਿਆਂ ਦੇ ਵਿੱਚ ਬੌਲਾ ਜ਼ਰੂਰੀ ਆ ਉਹਨੂੰ ਪਿਆਉਣਾ, ਠੀਕ ਹੈ। ਜਿੰਨਾ ਤੁਸੀਂ ਫੇਰ ਪਿਆ ਕੇ ਜਿਵੇਂ 2-3 ਕਿਲੋ ਪਿਆ ਤਾ, ਫਿਰ ਤੁਸੀਂ 8-10 ਘੰਟਿਆਂ ਮਗਰੋਂ ਫੇਰ ਤੁਸੀਂ 4 ਤੋਂ 5 ਕਿਲੋ ਬੌਲਾ ਪਿਆ ਤਾ, ਇਸ ਤਰ੍ਹਾਂ ਪਿਆ ਸਕਦੇ ਹੋ। ਅੱਗੇ ਦੁੱਧ ਆ ਜਿਹੜਾ ਉਹ 2.5-2.5, 3-3 ਕਿਲੋ ਕਰਕੇ ਡੇਲੀ ਪਿਆਉਂਦੇ ਰਹੋ। 2 ਮਹੀਨੇ 2.5 ਮਹੀਨੇ ਪੂਰਾ ਦੁੱਧ ਪਿਆਉਣਾ। ਤੇ ਨਾਲ ਤੁਸੀਂ ਜਿੱਦਣ ਤੁਹਾਡਾ ਜੇ ਵੱਛੀ ਆ ਤੁਹਾਡੇ ਕੋਲੇ ਜਾਂ ਕੱਟੀ ਆ, ਉਹਨੂੰ ਚੰਗਾ ਤੁਸੀਂ ਤਿਆਰ ਕਰਨਾ ਤੇ ਇੱਕ ਕਾਫ ਟੋਨ ਆਉਂਦਾ ਇਸ ਤਰ੍ਹਾਂ ਦਾ, ਆਹ ਦੇਖੋ ਆਪਾਂ ਵੀ ਵਰਤ ਰਹੇ ਆ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਆ। ਇਹ ਤੁਸੀਂ ਨਾਲ ਦੇਣਾ ਸਟਾਰਟ ਕਰਨਾ, 10 ml ਦੇਣਾ। ਇਹ ਤੁਸੀਂ ਸਿਰਿੰਜ ਲੈ ਲਿਓ, ਜਿਵੇਂ ਕਿ ਆਪਾਂ ਸਿਰਿੰਜ ਦੇ ਨਾਲ ਦਿੰਨੇ ਆ, ਇਹ 20 ml ਦੀ ਸਿਰਿੰਜ ਆ, 10 ml ਲੈ ਲੈਣਾ ਤੇ ਜਿਹੜਾ ਵੱਛੀ ਆ ਜਾਂ ਕੱਟੀ ਆ ਉਹਦੇ ਮੂੰਹ 'ਚ ਹੀ ਪਾ ਦੇਣਾ, ਠੀਕ ਹੈ, ਸਿੱਧਾ ਹੀ। ਇਹਦਾ ਕੰਮ ਕੀ ਆ? ਨਾਲੇ ਤਾਂ ਡੀਵਰਮਿੰਗ ਜਿਹੜੀ ਨਾਲ ਦੀ ਨਾਲ ਤੁਹਾਡੇ ਕਾਫ ਦੀ ਜਿਹੜੀ ਹੁੰਦੀ ਰਹੂਗੀ, ਤੇ ਕੋਈ ਵੀ ਉਹਨੂੰ ਖੁਰਾਕ ਜਿਹੜੀ ਦਿੰਦੇ ਹੋ ਤੁਸੀਂ, ਜਿਵੇਂ ਪਹਿਲਾਂ ਤੁਸੀਂ ਦੁੱਧ ਪਿਆਉਣੇ ਹੋ, ਉਹ ਬਿਲਕੁਲ ਹਾਜ਼ਮ ਆਊਗਾ। ਫਿਰ ਤੁਸੀਂ 15 ਦਿਨਾਂ ਤੋਂ ਕਾਫ ਸਟਾਰਟਰ ਫੀਡ ਸਟਾਰਟ ਕਰਦੇ ਹੋ, ਉਹ ਵੀ ਇਹਦੇ ਨਾਲ ਹਾਜ਼ਮ ਆਊਗੀ। ਇਹ ਤੁਸੀਂ ਲਗਾਤਾਰ 2 ਮਹੀਨੇ ਸ਼ੁਰੂ ਰੱਖਣਾ ਤੁਸੀਂ। ਫਿਰ ਜਦੋਂ ਮਹੀਨੇ ਕੁ ਦਾ ਹੋ ਗਿਆ ਆਪਣਾ ਬੱਚਾ, ਕੋਈ ਵੀ ਕੱਟੀ ਵੱਛੀ, ਉਹਨੂੰ ਫਿਰ ਤੁਸੀਂ 20 ml ਕਰ ਦਿਓ। ਇਸ ਤਰ੍ਹਾਂ ਦਿੰਦੇ ਰਹੋ। ਇਹਦੇ ਨਾਲ ਇੱਕ ਆਹ ਚੀਜ਼ ਬਹੁਤ ਜ਼ਰੂਰੀ ਆ, ਇਹ ਹੈਗਾ ਜੀ CGP। ਇਹ ਕੀ ਕੰਮ ਕਰਦਾ, ਇਹ ਕਿਉਂ ਦੇਣਾ ਜ਼ਰੂਰੀ ਆ? ਇਹ ਆਪਾਂ 2 ਮਹੀਨਿਆਂ ਤੋਂ ਬਾਅਦ ਚ ਸਟਾਰਟ ਕਰਨਾ। ਇਹ ਆਪਾਂ ਦੇਣਾਗਾ 25 ਗ੍ਰਾਮ, 25 ਗ੍ਰਾਮ ਤੋਂ ਸਟਾਰਟ ਕਰਨਾ ਇਹ। ਇਹਦੇ ਵਿੱਚ ਕੀ ਹੈ, ਜਿਵੇਂ ਆਪਾਂ ਕਹਿੰਦੇ ਕੱਟੀ ਵੱਛੀ ਆਪਾਂ ਤਿਆਰ ਕਰ ਲਈ, ਪੂਰੀ ਰਾਜੀ ਹੋ ਗਈ ਤੇ ਉਹ ਗੱਭਣ ਹੁੰਦੀ ਨਹੀਂ ਹੈਗੀ। ਆਪਾਂ ਕਹਿੰਦੇ ਯਾਰ ਬਈ ਰਾਜੀ ਬਹੁਤ ਆ, ਖੁਰਾਕ ਬਹੁਤ ਪਾਈ ਆਪਾਂ, ਦੁੱਧ ਬਹੁਤ ਪਿਆਇਆ, ਵੀ ਗੱਭਣ ਨਹੀਂ ਹੁੰਦੀ। ਤਾਂ ਇਹਦਾ ਕੰਮ ਕੀ ਆ? ਇਹਦੇ ਵਿੱਚ ਵਿਟਾਮਿਨ ਆ ਸਾਰੇ ਤਰ੍ਹਾਂ ਦੇ, ਇਹਦੇ ਨਾਲ ਵਿੱਚੋਂ ਅੰਦਰੋਂ ਵੀ ਜਿਹੜੀ ਕੱਟੀ ਵੱਛੀ ਉਹਨੂੰ ਜਲਦੀ ਤਿਆਰ ਕਰੂਗੀ। ਜੇ ਤੁਸੀਂ ਦੁੱਧ ਪਿਆਉਣੇ ਹੋ, ਫੀਡ ਖਵਾਉਣੇ ਹੋ, ਨਾਲ ਨਾਲ ਤੁਸੀਂ ਇਹ ਸਟਾਰਟ ਕਰ ਦਿਓ 2 ਮਹੀਨਿਆਂ ਤੋਂ ਬਾਅਦ ਦੇ ਵਿੱਚ। ਇਹ ਜਿਵੇਂ ਜਿਵੇਂ ਗਰੋਥ ਉਹਦੀ ਵੱਧਦੀ ਜਾਊਗੀ, ਉਮਰ ਵੱਧਦੀ ਜਾਊ, ਉਵੇਂ ਉਵੇਂ ਤੁਸੀਂ ਵਧਾਉਂਦੇ ਜਾਇਓ। ਉਹਨੂੰ 50 ਗ੍ਰਾਮ ਤੱਕ ਪਾ ਸਕਦੇ ਹੋ ਡੇਲੀ ਦਾ। ਜਦੋਂ 3 ਮਹੀਨੇ, 4 ਮਹੀਨਿਆਂ ਦਾ, 5 ਮਹੀਨਿਆਂ ਦਾ ਆਪਣੇ ਕੱਟੀ ਵੱਛੀ ਹੋ ਗਈ, ਉਦੋਂ ਤੁਸੀਂ 50 ਗ੍ਰਾਮ ਇਹਨੂੰ ਸਟਾਰਟ ਕਰ ਦਿਓ ਨਾਲ। ਤੇ ਜਿਵੇਂ ਕਿ ਬੱਚੇਦਾਨੀ ਆਪਾਂ ਕਹਿੰਦੇ ਕਮਜ਼ੋਰ ਰਹਿ ਗਈ, ਜਾਂ ਅੰਦਰੋਂ ਕਈ ਵਾਰ ਆਪਾਂ ਡਾਕਟਰ ਕਹਿ ਦਿੰਦੇ ਆ ਵੀ ਇਹ ਅੰਦਰੋਂ ਕਮਜ਼ੋਰ ਆ, ਵੀ ਜਿਹੜੀ ਗੰਨ ਪਾਸ ਨਹੀਂ ਹੁੰਦੀ ਹੈਗੀ, ਤਾਂ ਜੇ ਤੁਸੀਂ ਇਹ ਚੀਜ਼ ਦਿੰਦੇ ਰਹੋਗੇ ਨਾਲ, ਤਾਂ ਅੰਦਰੋਂ ਜਿਹੜੀ ਪੂਰੀ ਵਧੀਆ ਕੱਟੀ ਵੱਛੀ ਜਲਦੀ ਤਿਆਰ ਹੋਊ, ਜਲਦੀ ਹੀਟ ਦੇ ਵਿੱਚ ਆਊ, ਜਲਦੀ ਗੱਭਣ ਹੋਊਗੀ। ਇਹ ਦੋ ਚੀਜ਼ਾਂ ਤੁਸੀਂ ਦੁੱਧ ਦੇ ਤੇ ਖੁਰਾਕ ਦੇ ਨਾਲ ਫੀਡ ਦੇ ਜੇ ਦਿੰਦੇ ਰਹੋਗੇ ਤਾਂ ਤੁਹਾਡੇ ਕੱਟੀ ਵੱਛੀ ਨੂੰ ਕੋਈ ਵੀ ਕਮੀ ਨਹੀਂ ਆਉਣੀ, ਸਿਹਤ ਵੀ ਵਧੀਆ ਰਹੂਗੀ ਉਹਦੀ ਤੇ ਉਹਨੂੰ ਘਾਟ ਵੀ ਕੋਈ ਨਹੀਂ ਆਉਣੀ ਕਿਸੇ ਵੀ ਤੱਤ ਦੀ, ਜਲਦੀ ਗੱਭਣ ਹੋਊਗੀ। ਤੇ ਵੀਡੀਓ ਹੋਰ ਵੀ ਨਵੇਂ ਕਿਸਾਨ ਭਰਾਵਾਂ ਦੇ ਨਾਲ ਜਰੂਰ ਸਾਂਝੀ ਕਰ ਦਿਆ ਕਰੋ। ਬਹੁਤ ਭਰਾ ਖਰਚਾ ਕਰ ਲੈਂਦੇ ਆ ਤੇ ਫੇਰ ਆਪਣੇ ਤੋਂ ਗਾਂਹ ਕੱਟੀ ਵੱਛੀ ਆ ਜਿਹੜੀ ਉਹ ਗੱਭਣ ਨਹੀਂ ਹੁੰਦੀ, ਤੇ ਫੇਰ ਆਪਾਂ ਉਹੀ 4-4 3-3 ਸਾਲਾਂ ਤੇ ਜਾ ਵੜਨੇ ਆ ਤੇ ਨੁਕਸਾਨ ਹੋ ਜਾਂਦਾ ਆਪਣਾ, ਖੁਰਾਕ ਜ਼ਿਆਦੇ ਪਾ ਲੈਂਦੇ ਆ। ਇਹ ਜੇ ਆਪਾਂ ਖੁਰਾਕ ਦੇ ਨਾਲ ਨਾਲ ਇਹ ਚੀਜ਼ਾਂ ਦੇਵਾਂਗੇ, ਇਹ ਕੋਈ ਬਾਹਲੀਆਂ ਮਹਿੰਗੀਆਂ ਚੀਜ਼ਾਂ ਨਹੀਂ, ਬਹੁਤ ਸਸਤੀਆਂ ਚੀਜ਼ਾਂ। ਤੇ ਆਪਾਂ ਸਕਰੀਨ ਤੇ ਨੰਬਰ ਲਾ ਦਿਆਂਗੇ, ਜੇ ਤੁਸੀਂ ਵੀ ਇਹ ਚੀਜ਼ਾਂ ਮੰਗਵਾਉਣੀਆਂ ਤਾਂ ਉਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਲਿਓ। ਵੀਡੀਓ ਨਵੇਂ ਕਿਸਾਨ ਭਰਾਵਾਂ ਨਾਲ ਜਰੂਰ ਸਾਂਝੀ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।